ਆਹ ਦੇਖੋ ਬਾਈ, ਕੱਕੜਾ ਲੈ ਨਿਕਲ ਨਿਕਲਦੀ ਜਨਤਾ ਗੱਡੀ ਚੋਂ। ਆਲਟੋ ਆਲਟੋ ਦਾ ਮਾਰਦਾ ਨਾਸ ਵਿਚਾਰੀ ਦਾ। ਦੇਖ ਲਓ ਹੈ, ਅੱਜ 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 ਬਣਾਈ ਪਈ ਆ ਨੋਵਾ।
ਇੱਕ ਪਾਸੇ ਨੂਰ ਮੇਰੀ ਗੋਦੀ 'ਚ, ਇੱਕ ਪਾਸੇ ਮੀਤ ਦੀਦੀ ਮੇਰੀ ਗੋਦੀ 'ਚ, ਮੈਂ ਤੇ ਦੋ ਦੋ ਕਾਕੇ ਚੱਕੇ ਵੇ ਆ ਮੈਂ।
ਦੇਖ ਲਓ ਪਾਪਾ ਜੀ, ਹੈ ਸੱਤ ਅੱਠ ਜਣੇ ਆ ਗੱਡੀ 'ਚ, ਤੰਗ ਬਾਤ ਹੋਏ
ਚੱਲ ਮਿੰਨੀ ਬੱਸੇ ਬਣਾਤੀ।
ਮੈਨੂੰ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਆਏ ਹੋਏ ਆ ਸਾਰੀ ਉਹ ਫੈਮਿਲੀ ਭਾਈ ਰੋਪੜ, ਆ ਸ਼ਾਪਿੰਗ ਕਰਕੇ ਹਟੇ ਆ ਜੀ, ਤੇ ਇੱਧਰ ਸਾਰੀ ਫੈਮਿਲੀ ਅੱਜ ਇਕੱਠੀ ਹੋਈ ਵੀ ਆ
ਲਾਲਾ ਜੀ।
ਤੇ ਸਾਰੀਆਂ ਭੈਣਾਂ ਆਈਆਂ ਹੋਈਆਂ ਏ। ਤੇ ਹੁਣ ਭਾਈ ਇਹ ਜਾਂਦੀਆਂ ਜਾਂਦੀਆਂ ਕਹਿੰਦੀਆਂ ਕੋਈ ਖਾਣਾ ਪੀਣਾ ਹੈ, ਤਾਂ ਹੁਣ ਕੱਲੇ ਕੱਲੇ ਦੀ ਡਿਮਾਂਡ ਤੇ ਹੁਣ ਦੇਖਦੇ ਆ ਕਿਹਨੇ ਕਿਆ ਕਿਆ ਖਾਣਾ।
ਗੋਲ ਗੱਪੇ ਖਾ ਲਓ ਜਿਹਨੇ ਖਾਣੇ ਲਓ। ਐ ਜੀ, ਫੋਲੋ ਮੀ।
ਹਾਂ ਲਓ ਭਾਈ, ਦੱਸੋ ਹੁਣ ਕਿਹਨੇ ਕਿਆ ਕਿਆ ਖਾਣਾ
ਮੈਂ ਗੋਲ ਗੱਪੇ ਖਾਣਾ, ਮੈਨੂੰ ਦੇ ਦਿਓ ਇੱਕ।
ਪਹਿਲਾਂ ਗੋਲ ਗੱਪੇ ਖਾਂਦੇ ਆ, ਬਾਅਦ ਚ ਆਉਂਦੇ ਬਾਕੀ।
ਤੁਹਾਡੀ?
ਗੋਲ ਗੱਪੇ।
ਅੱਛਾ,
ਤੇਰਾ ਅੱਜ ਖਰਚਾ ਪੂਰਾ ਕਰਾ ਕੇ ਜਾਣਾ।
ਅੰਕਲ, ਮੈਨੂੰ ਦੇ ਦਿਓ ਕੋਲੀ।
ਹਾਂ ਅੱਛਾ, ਪਹਿਲਾਂ ਗੋਲ ਗੱਪੇ।
ਪਹਿਲਾਂ ਗੋਲ ਗੱਪੇ ਖਾ ਲਈਏ, ਬਾਅਦ ਚ ਦੇਖਦੇ ਆ।
ਅੱਧੇ ਗੋਲ ਗੱਪਿਆਂ ਵਾਲੇ ਕੁਲਚਿਆਂ ਵਾਲੇ ਆ, ਅੱਧੇ ਨਿਊਡਲ ਗੋਲ ਗੱਪਿਆਂ ਵਾਲੇ ਆ,
ਗੋਲ ਗੱਪੇ। ਅੰਕਲ ਜੀ,
ਹਾਂ
ਸਭ ਅੱਡ ਅੱਡ।
ਮੈਨੂੰ ਕੱਲੇ ਆਲੂ ਪਾ ਕੇ ਦੇ ਦਿਓ।
ਅੱਛਾ, ਮੰਮੀ ਤੈਂ ਕਿਆ ਖਾਣਾ?
ਕਹਿ ਕੱਲੇ ਆਲੂ।
ਕੋਈ ਨਾ, ਪਾ ਦੇਣੇ।
ਤੈਂ ਕਿਆ ਖਾਣਾ?
ਖਾ ਲੈਂਦੀ ਮੈਂ, ਆਹ ਨਹੀਂ ਖਾਣਾ, ਬਰਗਰ ਨਹੀਂ ਖਾਣਾ।
ਅੱਛਾ, ਕੁਲਚੇ ਕੁਲਚੇ ਖਾਣੇ,
ਨਿਊਡਲ ਖਾ ਲਓ, ਨਿਊਡਲ ਹੈਗੇ ਆ। ਨਿਊਡਲ ਨਿਊਡਲ ਹੀ ਨਿਊਡਲ।
ਨਿਊਡਲ ਖਾਣੇ ਮੰਮੀ ਨੇ ਹੈ। ਠੀਕ ਆ, ਲਓ ਭਾਈ ਛਕੋ ਕੁਲਚੇ, ਸੌਰੀ ਗੋਲ ਗੱਪੇ
ਇੱਧਰ ਨੂਰ ਵੀ ਨਿਊਡਲ ਮੰਗਣ ਲੱਗ ਪਈ ਆ।
ਆਪ ਵੀ ਖਾ ਰਹੀ।
ਇਹ ਨਿਊਡਲ ਕਹਿੰਦੀ ਆ, ਹੁਣ ਸਮਝ ਆਇਆ ਮੈਨੂੰ,
ਏ ਇਹਨੂੰ ਪਾਣੀ ਲੈ ਲਾ, ਇਹਨੂੰ ਪਾਣੀ ਨਹੀਂ ਪਾਣਾ, ਸਿਰਫ ਆਲੂ ਪਾ ਕੇ ਦੇ ਦਿਓ।
ਛਕੋ ਛਕੋ ਭਾਈ।
ਮੈਨੂੰ ਹੁਣ ਸਮਝ ਆਇਆ ਕਿਆ ਕਹਿੰਦੀ ਆ, ਨਿਊਡਲ ਕਹਿੰਦੀ ਆ ਇਹ।
ਪਾਣੀ ਨਹੀਂ।
ਪਹਿਲਾਂ ਹੁਣ ਉਹ ਤਾਂ ਠੀਕ ਆ, ਹੁਣ ਫਿਰ ਗੋਲ ਗੱਪਿਆਂ ਦੇ ਬਾਅਦ ਕਿਹਨੇ ਕੁਲਚੇ ਖਾਣੇ, ਕਿਹਨੇ ਨਿਊਡਲ ਖਾਣੇ ਆ? ਗੋਲ ਗੱਪਾ ਹੀ।
ਆਪਣੇ ਗੁੰਜਾਇਸ਼ ਰੱਖ ਕੇ ਖਾਇਓ।
ਨਹੀਂ ਤਾਂ
ਹਾਂ
ਫਿਰ ਸਾਰੇ ਨਿਊਡਲ ਖਾ ਲਓ।
ਦੇਖ ਲਓ ਕਿਆ ਕਰਨਾ।
ਆਹ
ਪਹਿਲਾਂ ਹੁਣ ਗੋਲ ਗੱਪੇ ਖਾ ਲਓ, ਫੇਰ ਭਾਈ ਨਿਊਡਲੇ ਲਾ ਦੇ ਰਾਜੇ ਫਿਰ ਇਹ ਤੇ ਬਾਅਦ ਹੈ। ਮੈਂ ਤਾਂ ਵੈਸੇ ਕੁਲਚੇ ਲਵਾ ਲਏ ਤੇ ਕੁਲਚੇ ਕੈਂਸਲ ਹੋ ਗਏ ਹੈਂ।
ਕੁਲਚਾ ਕੈਂਸਲ ਹੋ ਗਿਆ।
ਲੈ ਤੂੰ ਵੀ ਬੁਲਾ ਇੱਧਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਫੇਰ ਕਾਇਮ ਆ?
ਹਾਂ, ਵਧੀਆ ਭਾਈ, ਗੋਲਗੱਪੇ ਖਿਲਾ ਲੈਣਾ।
ਗੋਲ ਗੱਪੇ ਠੀਕ ਆ ਠੀਕ ਆ।
ਤੂੰ ਖਾਂਦਾ ਤਾਂ ਹੈ ਨਹੀਂ ਗੋਲ।
ਨਿਊਡਲ ਤਾਂ ਵੈਸੇ ਬਣੇ ਪਏ ਹਨਾ ਰਾਜੇ, ਹੁਣੇ ਬਣਾਈ ਆ, ਗਰਮ ਆ ਹਜੇ ਤਾਂ।
ਹੁਣ ਬਣਾਇਆ ਤਾਂ ਸਾਹਮਣੇ ਤੋਂ ਬਣਿਆ।
ਬਸ ਠੀਕ ਆ, ਫੇਰ ਤਾਂ ਸੌਖਾ ਜਲਦੀ ਉਰੇ ਤੇ ਭਾਈ ਨਿਬੜ ਜੂਗਾ ਕੰਮ, ਨਹੀਂ ਮੈਨੂੰ ਐਂ ਦਾ ਵੀ ਟਾਈਮ ਲੱਗ ਜਾਣਾ।
ਲੱਗ ਜਾਣਾ ਟਾਈਮ। ਮੈਂ ਇੱਕ ਖਾਣੀ ਆ, ਦਿੰਨੀ ਆ, ਉਹ ਬੱਚਾ ਮੇਰੀ ਵਾਰੀ।
ਹਾਂ
ਤੀਏ ਨੰਬਰ ਤੇ ਮੇਰੀ ਵਾਰੀ ਆ ਗਈ।
ਅੱਛਾ, ਅੱਗੇ ਪਾਰਸਲ ਹੋ ਰਹੇ ਆ।
ਹੋਰ ਇੱਕ ਪਲੇਟ ਵਿੱਚ ਪੰਜ ਜਾਣੇ ਲੱਗੇ ਹੋਏ ਆ।
ਠੀਕ ਆ। ਹਾਂ, ਇੱਕ ਪਲੇਟ ਵਿੱਚ ਪੰਜ। ਅੱਛਾ, ਨਿਆਣੇ ਵੀ ਬੈਠੇ ਦੋ ਨਾਲ ਭਾਈ, ਇਹ ਵੀ ਆ ਗੱਲ। ਛਕੋ ਛਕੋ ਛਕੋ। ਲੈ, ਬੜੀ ਭੈਣ ਨੇ ਤਾਂ ਬੱਸ ਕਰਤੀ ਮਨ ਲੱਗਦਾ। ਹਾਂ, ਬਸ ਖਾ ਲੋ ਹੁਣ, ਆਏ ਨਾ ਕਿਹੋ ਵੀ ਸਾਡੇ ਭਾਈ ਨੇ ਸਾਨੂੰ ਭਾਈ ਭੁੱਖੇ ਹੀ ਲਿਆਂਦਾ।
ਇਹਨਾਂ ਨੂੰ ਖਿਲਾਓ, ਇਹਨਾਂ ਨੂੰ ਖਿਲਾ ਬਾਬਾ ਕੇ।
ਠੀਕ ਆ। ਵੈਸੇ ਇੱਕ ਗੱਲ ਦੀ ਹੈਰਾਨੀ ਜੀ ਹੁੰਦੀ, ਰਾਜਾ ਵੀ ਹੈਰਾਨ ਹੋ ਗਿਆ ਵੀ ਗੱਡੀ ਆਲਟੋ, ਬੰਦੇ ਐਨੇ ਨਿਕਲ ਆਏ ਵਿੱਚ ਤੇ।
ਆਲਟੋ ਗੱਡੀ 'ਚ ਦੋ ਬੰਦੇ ਨਿਕਲੇ।
ਹੈਂ, ਦੇਖ ਲੈ ਫਿਰ ਰਾਜੇ, ਨਿਆਣੇ ਵਿੱਚ ਪਾ ਕੇ ਅਸੀਂ ਨੌ ਜਣੇ ਅੱਜ।
ਨੌ ਜਣੇ ਆ ਗਏ ਤਾਂ
ਦੇਖ ਲਾ, ਤਿੰਨ ਨਿਆਣੇ, ਤਿੰਨ ਭੈਣਾਂ, ਛੇ, ਮੈਂ ਹੋ ਗਿਆ ਸੱਤਵਾਂ, ਅੱਠਵੀਂ ਭਾਬੀ, ਨੌਵੀਂ ਮੰਮੀ,
ਪਾਣਾ
ਇਸੀ ਚ ਪਾ ਦੇ ਨਾ, ਮੈਂ ਤੈਨੂੰ ਫੋਨ ਕਰਾ ਦੂੰਗੀ ਪੂਰਾ।
ਨੌ ਜਣੇ।
ਕਿਆ ਕਿਆ ਬਣਾ ਪਾਣੀ
ਛਕੋ ਛਕੋ ਫਿਰ।
ਦਿੰਦਾ ਪੁੱਤ, ਨਿਊਡਲ ਵੀ ਦਿੰਦਾ ਹੈ।
ਮਜ਼ਾ ਆ ਗਿਆ।
ਬਸ ਤੂੰ ਪਾਣੀ ਦਾ ਪੁੱਤ ਪਵਾਇਆ ਨਹੀਂ ਗੋਲ ਗੱਪੇ 'ਚ,
ਸੁੱਕਾ ਹੀ ਖਾ ਰਹੀ।
ਸੁੱਕਾ ਹੀ ਖਾਣਾ। ਦੱਸ, ਥੋੜਾ ਥੋੜਾ ਖਾਈਦਾ ਹੁੰਦਾ।
ਮੈਂ ਨਾ ਪਾਣੀ ਪਾ ਦੇ।
ਲਓ ਭਾਈ, ਗੋਲ ਗੱਪੇ ਦਾ ਸਾਡੇ ਹੁਣ ਹੋ ਗਏ ਫਾਈਨਲ ਤੇ ਹੁਣ ਨਿਊਡਲ ਚੱਲਣੇ ਆ। ਨਿਊਡਲ ਰਾਜੇ ਕੋ ਬਣੇ ਪਏ ਆ। ਹੈਂ, ਨਿਊਡਲ ਰਾਜੇ ਸਾਨੂੰ ਤੂੰ ਹੁਣ ਕਰਦੇ ਕਿਹੜੇ ਹਿਸਾਬ ਕੇ ਕਰੂੰਗਾ? ਹੈਂ, ਇੱਕ ਪਲੇਟ ਤਿੰਨ ਹਿੱਸਿਆਂ 'ਚ ਕਰੂੰਗਾ ਕਿ ਚਾਰ ਹਿੱਸਿਆਂ 'ਚ ਕਰੂੰਗਾ?
ਇੱਕ ਪਲੇਟ ਇੱਕ ਤੇ ਚੱਲੂਗਾ।
ਅੱਛਾ,
ਪਾਣੀ
ਪਾਣੀ ਪਿਲਾ ਭਾਈ।
ਵਗਨ ਨਹੀਂ।
ਆ ਤਾਂ ਅਸੀਂ ਖਾਣੇ ਹੁਣ ਲੱਗੇ,
ਤੈਂ ਦੀਦੀ, ਤੈਂ ਵੀ ਕੋਲ ਹੈ?
ਅਰੇ ਖਾਣੇ ਹੁਣ ਲੱਗੀ ਮੈਂ ਤਾਂ।
ਅੱਛਾ ਅੱਛਾ, ਲੈ ਦੱਸ, ਹਜੇ ਸਟਾਰਟ ਹੀ ਹੋਇਆ, ਸਾਰੇ ਨਾਲ ਦੇ ਹਟ ਗਏ।
ਅਸੀਂ ਸਟਾਰਟ ਹੋਏ ਯਾਰ।
ਛਕੋ ਭਾਈ। ਲੈ ਇੱਕ ਮੈਂ ਵੀ ਖਾ ਲਵਾਂ, ਮੈਂ ਦੇਖਦਾ ਰਹੀ, ਮੇਰੇ ਮੂੰਹ 'ਚ ਪਾਣੀ ਆਈ ਜਾਂਦਾ ਦੇਖ ਦੇਖ ਕੇ।
ਚਾਚਾ ਵਾਲਾ ਕੰਮ ਹੋ ਗਿਆ ਤੇਰੇ ਕੋਲ ਤਾਂ।
ਸੁੱਕਾ ਦੇ ਦੋ।
ਹੂੰ,
ਇਹ ਆਪ ਖਾਈਏ ਨਾ, ਮੇਰਾ ਨਾਂ ਨਹੀਂ ਲੈਂਦੇ।
ਹੋਰ ਕਿਆ, ਉਹੀ ਤਾਂ ਗੱਲ ਆ। ਛਕ ਲੋ ਛਕ ਲੋ ਫਿਰ, ਹੁਣ ਕਰਾਈਏ ਫਿਰ ਨਿਊਡਲ।
ਇੱਕ ਸੁੱਕਾ ਹੀ ਖਾ ਲੈਂਦਾ, ਇੱਕ ਸੁੱਕਾ ਖਾ ਲੈਂਦਾ।
ਹੈਂ, ਹਾਂ, ਖਾ ਲਾ ਖਾ ਲਾ। ਚਲੋ ਫਿਰ ਮੈਂ ਵੀ ਹੁਣ ਛਕ ਲਵਾਂ ਪਹਿਲਾਂ। ਹਾਂ, ਮਿਰਚ ਰਾਜੇ ਰੱਖੀ ਨਾਰਮਲ, ਠੀਕ ਆ। ਲਓ ਜੀ, ਹੁਣ ਚੱਲ ਪਏ ਆਪਣੇ ਨਿਊਡਲ ਲੱਗੇ ਜੀ ਹੁਣ ਨਿਊਡਲ। ਵੈਸੇ ਤਾਂ ਹੁਣੇ ਮੇਰੇ ਸਾਹਮਣੇ ਹੀ ਰਾਜੇ ਨੇ ਬਣਾ ਕੇ ਰੱਖੇ ਤੇ,
ਥੋੜਾ ਮਾੜਾ ਗਰਮ।
ਥੋੜੇ ਜਿਹੇ ਗਰਮ ਹੋ ਜੂਗੇ। ਹਾਂ, ਠੀਕ ਹੈ। ਪੇਟ ਪੂਜਾ ਹੁਣ ਗੋਲ ਗੱਪੇ ਵਾਲੀ ਤਾਂ ਸਾਰਿਆਂ ਨੇ ਕਰ ਲਈ, ਦੀਦੀ ਹਜੇ ਲੱਗੀ ਹੋਈ ਆ।
ਮੈਂ ਵੀ ਲੱਗੀ ਸੀ।
ਹਾਂ,
ਮੈਂ ਨੂਰ ਫੜੀ ਵੀ ਤੀ, ਤਾਂ ਪਿੱਛੇ ਰਹਿ ਗਈ ਸੀ ਮੈਂ।
ਅੱਛਾ, ਨੂਰ ਫੜੀ ਵੀ ਤੀ, ਠੀਕ ਆ।
ਪਿੱਛੇ ਨਹੀਂ ਰਹਿਣਾ।
ਦੇਖੀ ਆ।
ਹਾਂ ਨਹੀਂ
ਬੈਠੀ ਸਭ ਤੇ ਮੂਹਰੇ ਆ, ਮੈਂ ਖਾਂਦੀ ਸਭ ਦੇ ਪਿੱਛੇ ਦੇ ਆ।
ਹੈਂ
ਬੈਠੀ ਸਭ ਤੇ ਮੂਹਰੇ ਆ, ਖਾਏ ਸਭ ਦੇ ਪਿੱਛੇ ਦੇ ਆ।
ਹਾਂ ਨਹੀਂ ਫਿਰ ਨਿਆਣਿਆਂ ਦੀ ਜ਼ਿੰਮੇਵਾਰੀ ਵੀ ਭਾਈ।
ਹੋਰ ਕਿਆ, ਮੈਂ ਸਾਂਭੀ ਬੈਠੀ ਆ, ਦੇਖ ਲੈ ਇੱਕ।
ਹਾਂ ਫਿਰ ਮੰਮੀ ਤੈਨੂੰ ਬੈਠੀ ਬੈਠੀ ਨੂੰ ਗੋਲ ਗੱਪੇ ਪਹੁੰਚੇ ਕਿ ਨਾ? ਐਂ ਪਲੇਟ ਆਉਂਦੀ ਸੀ।
ਹਾਂ।
ਹੋਰ ਕਿਆ।
ਮਜੇ ਨੇ ਟੌਰ ਨਾਲ ਫੜ ਕੇ ਖਾਦੇ ਆ ਕੁਰਸੀ ਤੇ ਬਹਿ ਕੇ।
ਹਾਂ ਸਹੀ ਗੱਲ ਆ
ਦਿੰਦੇ ਪੁੱਤ, ਉਹ ਦੇਖ ਬਣ ਜੇ।
ਤੈਨੂੰ ਵੀ ਮੈਂ ਖਿਲਾ ਤੇ ਫਿਰ, ਤੈਨੂੰ ਵੀ ਮੈਂ ਖਿਲਾਏ ਨਹੀਂ।
ਰਾਜੇ। ਹੈਂ
ਚਾਚਾ ਜੀ ਵਾਲਾ ਕੰਮ ਹੋਣਾ ਤਾਂ ਜਿਹੜਾ ਮਾਂ ਵਾਲੇ ਚਾਚੇ ਜੀ ਕਹਿੰਦੇ ਮੈਂ ਦੇਖੀ ਜਾਂਦਾ, ਤੁਸੀਂ ਖਾਈ ਜਾਂਦੀ ਆ।
ਇਹ ਵੀ ਗੱਲ ਆ। ਲਓ ਜੀ ਭਾਈ ਆ ਗਏ ਨਿਊਡਲ। ਪੁੱਤ ਧਿਆਨ ਨਾਲ ਫੜੀਦਾ ਹੁੰਦਾ, ਜੇ ਥੱਲੇ ਗਿਰ ਜਾਂਦੀ ਹੁਣ ਪਲੇਟ।
ਚੱਲੀ ਨਾ।
ਲਓ ਜੀ ਨਿਊਡਲ ਆ ਗਏ ਭਾਈ, ਕੱਲੇ ਕੱਲੇ ਨੂੰ ਹੋ ਗਏ ਸਰਵ। ਛਕੋ ਜੀ। ਇੱਕ ਚਮਚ ਹੋਰ ਦੇ ਦੀ ਰਾਜੇ ਯਾਰ, ਚੱਕ ਲੈ ਪੁੱਤ।
ਸਾਰੇ ਬੇਟੇ।
ਤੇ ਹਾਂ ਜਿਹਦਾ ਕੱਲਾ ਕੱਲਾ ਜਾਣਾ ਖਾ ਸਕਦਾ, ਕੱਲੇ ਨੇ ਸ਼ੇਅਰ ਕਰਨੇ ਸ਼ੇਅਰ ਕਰ ਲਓ।
ਜਿੰਨਾ ਲੈਣਾ ਲੈ ਲਓ,
ਹਾਂ
ਕੋਈ ਆਪਣੇ ਚ ਗਿਆਨੀ ਨਹੀਂ ਹੈਗਾ ਵੈਸੇ ਬੰਦਾ, ਜੇ ਕੋਈ ਵੀ ਕਿਸੇ ਨੂੰ ਇਤਰਾਜ਼ ਹੋਵੇ ਕਿਸੇ ਨਾਲ।
ਭਾਈ ਇਹਨੂੰ ਨਾਲ ਬਿਠਾ, ਇਹਨੂੰ ਖਿਲਾ ਨੂੰ ਆਪਣੇ ਤੂੰ ਲੈ ਲਾ, ਕੋਈ ਨਾ।
ਤੇ ਬਾਕੀ ਹੁਣ ਮੇਰੇ ਜੋਗੇ ਤਾਂ ਭਾਈ ਰਾਜੇ ਯਾਰ ਲਾਸਟ ਜੇ ਵਾਲੀ ਰਹਿ ਗਏ ਹੈ,
ਬਣਾ ਦਿੰਦੇ ਹੋਰ।
ਹੋਰ ਬਣਾ ਦੇ ਫਿਰ। ਠੀਕ ਹੈ
ਇਹ ਦੁੱਧ ਬਣਾ ਦੂੰ।
ਚੱਲ ਇਹੀ ਕਰਦੇ, ਇਹਨੂੰ ਕਿਆ ਹੋਇਆ ਵਾ?
ਹੋਇਆ ਤਾਂ ਕੁਛ ਨਹੀਂ ਹੈਗਾ।
ਹਾਂ ਇਹੀ ਕਰਦੇ, ਕੋਈ ਚੱਕਰ ਨਹੀਂ। ਜਲਦੀ ਅਸੀਂ ਵੀ ਜਾਣਾ, ਟਾਈਮ ਹੋਇਆ ਵਾ ਮੱਝਾਂ ਚੋਣ ਦਾ। ਠੀਕ ਆ। ਲੈ ਭਾਈ ਨਿਊਡਲ ਹੋ ਗਏ ਆਪਣੇ, ਹੁਣ ਛਕ ਲਈਏ। ਇੱਧਰ ਵੀ ਪਾ ਦੇ ਦੀ ਸੌਸ ਥੋੜੀ ਜਿਹੀ। ਬਸ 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 ਬਸ। ਲਓ ਜੀ ਆ ਜਾਓ ਭਾਈ ਜੀ ਨੇ ਨਿਊਡਲ ਛਕਣੇ ਆ।
ਤੋਰੀ ਨਹੀਂ ਮੈਂ ਦੱਸ।
ਹੁਣ ਪਹਿਲਾਂ ਨਿਊਡਲ ਛਕ ਲਈਏ, ਫੇਰ ਤੁਹਾਨੂੰ ਮਿਲਦੇ ਆ। ਲਓ ਜੀ ਘਟ ਗਏ ਭਾਈ ਨਿਊਡਲ ਸਾਡੇ। ਹੈਂ ਹੁਣ ਲੱਗਿਆ ਰਾਜਾ ਹੋਰ ਬਣਾਉਣ। ਰਾਜੇ ਹੁਣ ਵਾਲੀ ਪਲੇਟ ਆ ਜਿਹੜੀ ਇਹ ਇਹ ਮੈਂ ਛਕਣੀ ਆ। ਮੈਂ ਦੂਜੀ ਪਲੇਟ ਉੱਧਰ ਦੇ ਆਇਆ। ਐਨ ਘੈਂਟ ਜੇ ਬਣਾ ਦੀ, ਮਿਰਚਾਂ ਪਾਈ ਘੱਟ,
ਮਿਰਚਾਂ ਖਾਓ,
ਮਿਰਚਾਂ ਸਾਲਾ ਜ਼ਿਆਦਾ ਨਾ ਪਾ ਦੀ। ਹੈਂ ਅੱਛਾ ਠੀਕ ਆ ਭਾਈ, ਦੋ ਜਣੇ ਰਹਿ ਗਏ। ਇੱਕ ਫੁੱਲ ਪਲੇਟ ਲਾ ਦੇ, ਹਾਫ ਹਾਫ ਆ ਜੂਗੀ। ਠੀਕ ਆ ਨਾ। ਤੇ ਲਓ ਜੀ ਹੁਣ ਬਣ ਰਹੇ ਆ ਨਿਊਡਲ। ਦੇਖੋ ਅੱਜ ਰਾਜੇ ਦੇ ਹੱਥਾਂ ਦਾ ਰਾਜ ਕਾਪੀ ਕਰ ਲਓ ਸਾਰੇ ਜਣੇ ਵੀ ਕਿਆ ਕਿਆ ਪਾਉਂਦਾ ਇਹ। ਰੈਸਪੀ ਰੈਸਪੀ ਚੋਰੀ ਕਰ ਲਓ ਇਹਦੀ।
ਕਾਪੀ ਕਰ ਲਓ, ਕਰ ਲਓ, ਕਰ ਲਓ, ਕੋਈ ਗੱਲ ਨੀ।
ਹਾਂ
ਸਾਰੇ ਦੇਖ, ਸਾਰੇ ਸਾਹਮਣੇ ਪੈਣੇ
ਲੈ ਭਾਈ ਸਾਰਿਆਂ ਦੇ ਸਾਹਮਣੇ ਹੀ ਬਣਾਉਣਾ, ਕੋਈ ਲੁਕਣੇ ਛਿਪਣੇ ਵਾਲਾ ਕੰਮ ਨਹੀਂ ਹੈ ਰਾਜੇ।
ਕਿਆ ਫਾਇਦਾ।
ਵੀ ਕੋਈ ਆਏ ਨਹੀਂ ਹੈਗਾ ਵੀ ਗੁਪਤ ਮਸਾਲੇ ਪਾਉਣੇ ਆ ਭਾਈ ਜਿਹੜੇ ਕਿਸੇ ਨੂੰ ਨਹੀਂ ਦੱਸਣੇ। ਲਓ ਜੀ ਆ ਗਈਆਂ ਵਿੱਚ ਮਿਰਚਾਂ। ਪਹਿਲਾਂ ਆ ਗਈ ਬੰਦ ਗੋਭੀ ਤੇ ਪਿਆਜ਼,
ਬੰਦ ਗੋਭੀ, ਪਿਆਜ਼, ਸ਼ਿਮਲਾ,
ਸ਼ਿਮਲਾ। ਠੀਕ ਹੈ, ਆਹੋ ਸ਼ਿਮਲਾ ਮਿਰਚ ਸਮਝ ਗਿਆ ਮੈਂ।
ਸ਼ਿਮਲਾ ਮਿਰਚ।
ਬੰਦ ਗੋਭੀ ਪਿਆਜ਼ ਤੇ ਸ਼ਿਮਲਾ ਮਿਰਚ ਹਨਾ। ਤੇ ਹੁਣ ਪੈਣੇ ਇਹਦੇ ਚ ਨਿਊਡਲ।
ਲਓ ਜੀ, ਆ ਗਏ ਆਪਣੇ ਨਿਊਡਲ, ਐਨ ਘੈਂਟ ਘੈਂਟ ਨਿਊਡਲ। ਰਾਜੇ ਆਈਡੀਆ ਨਾਲ ਹੀ ਪਾ ਦਿੰਦਾ ਕਿ ਆਈਡੀਆ ਹੀ ਹੋਇਆ ਵਾ ਹੁਣ ਤਾਂ, ਹਨਾ?
ਹੋ ਜਾਂਦੇ ਆ।
ਫੁੱਲ ਪਲੇਟ ਦਾ, ਹਾਫ ਪਲੇਟ ਦਾ ਆਈਡੀਆ ਹੀ ਚੱਲਦਾ ਭਾਈ।
मैं ज़्यादा बना रहा हूँ, थोड़ा बर्गर बनाने के।
ਅੱਛਾ, ਥੋੜਾ ਜਿਹਾ ਬਰਗਰਾਂ ਵਾਸਤੇ ਰੱਖਣੇ ਆ। ਠੀਕ ਆ, ਠੀਕ ਆ। ਲਓ ਜੀ, ਜ਼ਿਆਦਾ ਬਣਾਉਣੇ ਰਾਜੇ ਨੇ, ਥੋੜੇ ਜਿਹੇ ਨੇ ਆਪਣੇ ਬਰਗਰਾਂ ਵਾਸਤੇ ਵੀ ਰੱਖਣੇ। ਆਹ ਆ ਗਿਆ ਨਮਕ, ਆਹ ਆ ਗਈ ਹਰੀ ਮਿਰਚ। ਇਹ ਕਿਆ ਹੈ ਰਾਜੇ?
सोया सॉस ब्लैक वाली।
ਸੋਇਆ ਸੌਸ ਹੈ, ਬਲੈਕ ਸਿਰਕਾ।
सिरका। हो गया।
ਬਸ
बस।
ਕੋਈ ਉਹੋ ਜਿਹਾ ਮਸਾਲਾ ਨਹੀਂ ਨੇ ਦਿਖਾਣਾ, ਦੇਖ ਲਓ ਜਿਹੜਾ ਇਹ ਗੁਪਤ ਰਾਜ ਆ ਇਹਦਾ, ਜਿਹੜਾ ਟੇਸਟ ਦਾ ਰਾਜ ਆ।
गुप्त का सामने सब कुछ।
ਨਹੀਂ, ਐ ਨਹੀਂ ਹੈਗਾ ਦਿਖਾਣਾ, ਜੋ ਦਿਖਾਣਾ ਇਹਨੇ ਮੰਨ ਲਓ ਹੁਣ ਜੋ ਵਿੱਚ ਪਾਉਣਾ ਉਹ ਦਿਖਾਤਾ ਭਾਈ, ਹਨਾ। ਵਧੀਆ ਆਈਟਮ ਬਣਾਉਂਦਾ ਐਨ ਸਵਾਦਿਸ਼ਟ ਚੀਜ਼ ਸਾਰੀ ਐਨ। ਤੇ ਇਹ ਸਮਝ ਲਓ ਸਾਡਾ ਫੈਮਿਲੀ ਬਰਗਰਾਂ ਵਾਲਾ ਏ, ਸਾਡੀ ਸਾਰੀ ਫੈਮਿਲੀ ਦੀ ਬਰਗਰ ਆ।
ਮਨਵੀਰ ਜੋਗੀ ਅੱਧੀ ਪਲੇਟ ਕਰਵਾ ਲਈ।
ਹਾਂ ਯਾਰ, ਇਹ ਅੱਧੀ ਕਰਾ ਜੇ ਪੈਕ ਵੀ ਕਰਦੀ ਹੈਂ।
एक फुल खाने आधी पे करनी।
ਹਾਂ, ਅੱਧੀ ਪੈਕ ਕਰ ਦੂੰ, ਠੀਕ ਆ। ਇੱਕ ਬੰਦਾ ਸਾਡਾ ਘਰ ਆਏ ਭਾਈ, ਫੇ ਉਹਨੇ ਕਹਿਣਾ ਮੇਰੇ ਜੋਗੀ ਚੀਜ਼ੀ ਨਹੀਂ ਲੈ ਕੇ ਆਏ, ਉਹਨੂੰ ਅਸੀਂ ਕਹਿ ਕੇ ਆਏ ਹੋਏ ਆ, ਹਾਂ ਵੀ ਤੇਰੇ ਜੋਗੀ ਚੀਜ਼ੀ ਲੈ ਕੇ ਆਉਂਗੇ, ਪਾਣ ਜਾਏ ਘਰਾਂ।
हाँ, थोड़ा बढ़िया बना।
ਲਓ ਜੀ, ਬਣ ਗਏ ਆਪਣੇ ਨਿਊਡਲ। ਨਾ ਰਾਜੇ, ਵੈਸੇ ਨਿਊਡਲ ਨੂੰ ਬਹੁਤਾ ਟਾਈਮ ਤਾਂ ਨਹੀਂ ਲੱਗਦਾ, ਪੰਜ ਕੁ ਮਿੰਟ ਲੱਗਦੇ ਹਨਾ।
पाँच मिनट लगे बस। बारह पाँच मिनट लगे।
ਆ ਹੁਣ ਦੇਖ ਲਓ, ਹਜੇ ਸ਼ੁਰੂ ਕਰਿਆ ਤਾਂ ਕੰਮ, ਬਣ ਵੀ ਗਏ ਜੀ ਐਨ ਇੱਕ ਨੰਬਰ ਨਿਊਡਲ ਬਣੇ ਨਾਲੇ।
इकट्ठे बार एक प्लेट ते हाफ हाफ कर देना।
ਹੈਂ ਨਹੀਂ, ਹਾਫ ਹਾਫ ਕਰਨੀ ਆ, ਹਾਫ ਹਾਫ ਕਰਦੇ। ਲਓ ਭਾਈ ਛਕੋ। ਰਾਜਾ ਨਾ ਵਿੱਚ ਪਾ ਕੇ ਥੋੜੇ ਫੋਲ ਦਿੰਦਾ ਵੀ ਅਗਲੇ ਨੂੰ ਜ਼ਿਆਦਾ ਜੇ ਲੱਗੇ।
ਇੱਕ ਮਿੰਟ, ਬੜਾ ਜ਼ਰੂਰੀ ਹੈ ਤੇ ਮਨਵੀਰ ਨੇ ਕੀਰਤ ਨੇ ਆਹੀ ਹੋ ਲੈਣੇ ਸਾਰੇ।
ਆਹੋ ਮਨ ਵੀ ਰਾਜੇ ਯਾਰ, ਇੱਕ ਇੱਕ ਮਿੰਟ ਰੁਕਣਾ ਪੈਣਾ ਭਾਈ, ਇੱਕ ਜਣਾ ਜਲਦੀ ਛਕੋ, ਨਿਆਣੇ ਦੀ ਡਿਊਟੀ ਸਾਂਭੋ। ਹੈਂ, ਤੁਸੀਂ ਤਾਂ ਗੱਲਾਂ ਮਾਰ ਮਾਰ ਕੇ ਲੱਗੇ ਮੈਂ ਛਕਣਾ ਹੈ ਨਾ।
ਉਧਰ ਰੱਖ ਦੋ, ਤੁਸੀਂ ਖਾ ਲਓ ਸਾਰੇ।
ਹਾਂ, ਗਲੇ ਦਾ ਮਾਰਦੀ ਮੂੰਹ ਚ ਤਾਂ ਉਹਦੇ ਫਸੇ ਵੀ
ਹੈਂ ਹੈਂ
ਗੱਲਾਂ ਸੀ ਕੋਈ ਨਹੀਂ ਮਾਰੀ, ਮੂੰਹ ਚ ਨਿਬੜ ਫਸਾਏ ਵੀ।
ਹਾਂ, ਮੂੰਹ 'ਚ ਨਿਊਡਲ ਆ ਭਾਈ।
ਖਾਣੇ ਵਿੱਚ ਆ ਸਾਰੇ ਦਾ ਧਿਆਨ।
ਹਾਂ, ਛਕ ਲੋ।
ਸਾਰਿਆਂ ਦਾ ਧਿਆਨ ਨੂਰ ਤੇ ਹੀ ਆ।
ਮਨ ਲੱਗਦਾ ਬੜੀ ਭੈਣ ਨੇ ਫਸਟ ਹੋ ਜਾਣਾ ਅੱਜ। ਹੈਂ ਹਾਂ,
ਬੋਲ ਹੀ ਨਹੀਂ ਹੁੰਦਾ।
ਕਿਆ ਹੋ ਗਿਆ? ਮਿਰਚ ਲੱਗਦੀ?
ਇਹ ਘੱਟ ਮਿਰਚ ਖਾਂਦੇ ਆ।
ਮਿਰਚ ਤਾਂ ਹੈ ਨਹੀਂ ਪੁੱਤ, ਘੱਟ ਤਾਂ ਪਵਾਈ ਮੈਂ।
ਅੱਛਾ, ਇਹਦੇ ਨਾਲ ਤਾਂ ਸਾਡੀ ਨੂਰ ਖਾਈ ਜਾਂਦੀ
ਦੀਦੀ ਵੀ ਸੀ ਸੀ ਜੀ ਕਰਦੀ ਲੱਗਦੀ ਮੈਨੂੰ।
ਨੂਰ ਇੱਕ ਖਾਣਾ ਖਾਂਦੀ ਪੁੱਤ
ਅਸੀਂ ਘੱਟ ਖਾਂਦੇ ਆ ਫਿਰ। ਨਾ, ਮੈਂ ਕਿਹਾ ਦੇਖੋ ਨੂਰ ਨੂੰ ਨਹੀਂ ਲੱਗਦੀ, ਨੂਰ ਨੂੰ ਦੇਖੋ
ਨੂਰ ਤਾਂ ਸਾਡੀ ਬਹੁਤ ਖਾਂਦੀ ਮਿਰਚਾਂ, ਉਹਦੇ ਆਰਾਮ ਨਾਲ ਲੱਗੀ ਵੀ ਆ।
ਹੋਰ ਤੂੰ ਵੀ ਨਹੀਂ ਕਰਦੀ।
ਨੂਰੂ ਉਹਦਾ ਚੂ ਵੀ ਨਹੀਂ ਕਰਦੀ, ਉਹਦਾ ਲੱਗੀ ਵੀ ਆਰਾਮ ਨਾਲ ਖਾਣ। ਤੇ ਆ ਫਿਰ ਹੁਣ ਮੈਨੂੰ ਇਹ ਛਕਣੇ ਪੈਣੇ ਭਾਈ। ਹੈਂ, ਤੇ ਪਹਿਲਾਂ ਛਕ ਲਈਏ ਜੀ, ਫਿਰ ਫੇਰ ਮਿਲਦੇ ਤੁਹਾਨੂੰ ਹੁਣ ਘਰਾਂ ਜਾ ਕੇ। ਆਹ ਦੇਖੋ ਬਾਈ, ਕੱਕੜਾਂ ਲਈ ਨਿਕਲ ਨਿਕਲਦੀ ਜਨਤਾ ਗੱਡੀ ਚੋਂ।
ਆਲਟੋ ਆਲਟੋ ਦਾ ਮਾਰਦਾ ਨਾਸ ਵਿਚਾਰੀ ਦਾ। ਦੇਖ ਲਓ ਹੈ, ਅੱਜ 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 ਬਣਾਈ ਪਈ ਆ ਨੋਵਾ।
ਇੱਕ ਪਾਸੇ ਨੂਰ ਮੇਰੀ ਗੋਦੀ 'ਚ, ਇੱਕ ਪਾਸੇ ਮੀਤ ਦੀਦੀ ਮੇਰੀ ਗੋਦੀ 'ਚ, ਮੈਂ ਤੇ ਦੋ ਦੋ ਕਾਕੇ ਚੱਕੇ ਵੇ ਆ ਮੈਂ।
ਦੇਖ ਲਓ ਪਾਪਾ ਜੀ, ਹੈ ਸੱਤ ਅੱਠ ਜਣੇ ਆ ਗੱਡੀ 'ਚ, ਤੰਗ ਬਾਤ ਹੋਏ।
ਇੱਧਰ ਮਿੰਨੀ ਬੱਸੇ ਬਣਾਤੀ।
ਮੈਨੂੰ
ਮਿੰਨੀ ਬੱਸ ਬਣਾਤੀ।
ਉਹ ਪਾਪਾ ਜੀ, ਪਾਪਾ ਜੀ ਨੇ ਸਿਰੇ ਹੀ ਲਾਤੀ।
ਮੇਰੇ ਮਿੰਨੀ ਬੱਸੇ ਬਣਾਤੀ।
ਪਾਪਾ ਪਾਪਾ ਜੀ ਕਹਿੰਦੇ ਕਹਿੰਦੇ ਤੂੰ ਤਾਂ ਮਿੰਨੀ ਬੱਸੇ ਬਣਾਤੀ। ਬੈਠੋ ਭਾਈ ਬੈਠੋ, ਚਾਹ ਪਾਣੀ ਪੀਏ। ਲਓ ਭਾਈ, ਹੁਣ ਤੁਹਾਨੂੰ ਗੋਲ ਗੱਪੇ ਖਿਲਾਤੇ, ਨਿਊਡਲ ਖਿਲਾਤੇ ਹੈਂ, ਹੁਣ ਠੀਕ ਆ ਕੰਮ, ਓਕੇ ਆ ਕਿ ਹਜੇ ਵੀ ਭੁੱਖ ਹੈਗੀ ਆ?
ਨਾ ਨਾ, ਹੁਣ ਨਹੀਂ ਹੈਗੀ।
ਨਹੀਂ ਹੈਗੀ।
ਹੁਣ
ਹੁਣ ਤਾਂ ਸਾਹ ਨਹੀਂ ਆਉਂਦਾ।
ਜੇ ਹੁਣ
ਨਿਊਡਲ ਮਸੀ ਖਤਮ ਕਰੇ ਗੋਲ ਗੱਪੇ।
ਮੈਂ ਆਪਣੇ
ਇੱਕ ਮਿਰਚ ਤੇਜ਼ ਹੋ ਗਈ।
ਬਾਈ ਬਾਈ ਪਤਾ ਕੀ ਗੱਲ ਆ, ਤੁਸੀਂ ਗੋਲ ਗੱਪੇ ਜ਼ਿਆਦਾ ਖਾ ਲਏ ਹੋਣੇ ਆ।
ਹਾਂ।
ਮੈਂ ਤਾਂ ਗੋਲ ਗੱਪੇ ਦੋ ਖਾਦੇ ਆ। ਮੈਂ ਬਸ ਆਪਣਾ ਉਹੀ ਪੂਰਾ ਕਰਿਆ ਵੀ ਹਾਂ ਗੋਲ ਗੱਪੇ ਖਾਣੇ।
ਵੀ ਸਵਾਦ ਜਾਂ ਮੂੰਹ ਦਾ ਪੂਰਾ ਕਰ ਲਿਆ।
ਮੈਂ ਗੋਲ ਗੱਪੇ ਖਾਦੇ ਆ, ਮੈਂ ਕਿਸੇ ਤੋਂ ਪਿੱਛੇ ਨਹੀਂ ਰਹੀ।
ਹਾਂ।
ਇਹ ਚੀਜ਼ ਮੰਮੀ ਨੇ ਆਪਣੇ ਦਿਲ ਨੂੰ ਗੋਲ ਦੋ ਗੋਲ ਗੱਪੇ ਖਾ ਕੇ ਸਾਬਿਤ ਕੀਤੀ।
ਹਾਂ।
ਭਾਈ ਮੈਂ ਗੋਲ ਗੱਪੇ ਜ਼ਰੂਰ ਖਾਏ, ਪਰ ਨਿਊਡਲ ਮੈਂ ਮੰਨ ਲਓ ਤਾਂ ਕੀ ਅੰਦਰ ਖਾਏ, ਕਿਉਂਕਿ ਮਿਰਚ ਤੇਜ਼ ਹੋ ਗਈ।
ਨਾ, ਨਿਊਡਲ ਤਾਂ ਵਧੀਆ ਤੇ।
ਇਹ ਨਿਊਡਲ ਉਹ ਇੱਕ ਗੱਲ ਆ, ਚੀਜ਼ ਵਧੀਆ ਬਣਾਉਂਦਾ ਇਹ।
ਹਾਂ, ਵਧੀਆ ਬਣਾਉਂਦਾ ਇਹ, ਸਵਾਦ ਬਣਾਉਂਦਾ।
ਐ ਨਾਲੇ ਸਫਾਈ ਵਾਲਾ ਕੰਮ।
ਹਾਂ, ਸਫਾਈ ਵਾਲਾ ਕੰਮ।
ਹਾਂ, ਨਿਊਡਲ ਬੜਾ ਸਵਾਦ ਤੇ ਨਿੱਕਾ ਦੀਦੀ ਨੂੰ ਮਿਰਚਾਂ ਜ਼ਿਆਦਾ ਲੱਗੀਆਂ।
ਕਿਉਂਕਿ ਅਸੀਂ ਘੱਟ ਖਾਂਦੇ ਆ।
ਘੱਟ ਖਾਂਦੇ।
ਹਾਂ।
ਦੀਦੀ ਕਹਿੰਦੀ ਮੈਂ ਸਾਰੀ ਸਬਜ਼ੀ ਵਿੱਚ ਸਿਰਫ ਦੋ ਮਿਰਚਾਂ ਪਾਉਂਦੀ ਆ।
ਬੱਲੇ ਬੱਲੇ ਹੈ।
ਲੈ। ਫੇ ਖਾਣੇ ਵਾਲੇ ਵੀ ਇਹ ਦੋ ਕੇ ਜਾਣੇ ਆ।
ਖਾਣੇ ਵਾਲੇ ਤਿੰਨ ਜਣੇ, ਮਿਰਚਾਂ ਪਾਉਂਦੀ ਸਿਰਫ ਦੋ।
ਉਹ ਮਿਰਚ ਜੀ ਨੇ ਕਿਆ ਮਿਰਚਾਂ ਖਾਣੀਆਂ।
ਐ ਨਾ ਪਤਾ ਜਿਹੜੇ ਦੋ ਮਿਰਚਾਂ ਹੁੰਦੀਆਂ ਉਹ ਤਿੰਨ ਹਿੱਸੇ ਕਰ ਲੈਂਦੇ ਆ।
ਸਬਜ਼ੀ ਵੀ ਤਾਂ ਕਈ ਵਾਰ
ਇੱਕ ਭਾਜੀ ਦੇ ਨਾਂ ਦੀ, ਇੱਕ ਦੀਦੀ ਦੇ ਨਾਂ ਦੀ ਮਿਰਚ।
ਹਨਾ? ਹਾਂ।
ਮੈਨੂੰ ਤਾਂ ਖਾਂਦੀ ਨਹੀਂ।
ਸਬਜ਼ੀ ਵੀ ਤਾਂ ਦੋ ਡੰਗ ਦੀ ਹੋ ਜਾਂਦੀ, ਕਈ ਵਾਰ ਤਿੰਨ ਡੰਗ ਦੀ ਵੀ ਸਰ ਜਾਂਦਾ ਹੋਣਾ।
ਲੈ ਲੈ, ਮੇਰੀ ਤਾਂ ਖਤਮ ਹੀ ਨਹੀਂ ਹੁੰਦੀ ਕਈ ਵਾਰ, ਉਦਾਂ ਹੀ ਪਈ। ਮੈਨੂੰ ਕਹਿੰਦਾ ਇੰਨੀ ਕੁ ਬਣਾਇਆ, ਉਹ ਬਣਦੀ ਬਣਦੀ ਬਣੇ ਜਾਂਦੀ ਹੈ।
ਨਹੀਂ ਦੇਖੋ ਹੁਣ ਗੱਲ ਪਤਾ ਕਿਆ ਹੈ, ਜੇ ਜੇ ਹੁਣ ਦੋ ਪਿਆਜ਼, ਦੋ ਵਿੱਚ ਆਲੂ, ਇੱਕ ਅੱਧਾ ਟਮਾਟਰ, ਉਹ ਤਿੰਨ ਜਣੇ ਜੋਗੀ ਤਾਂ ਸਮਝ ਲਾ ਇਹੀ ਪੂਰੀ ਹੋ ਜਾਂਦੀ, ਬਾਕੀ ਵਿੱਚ ਜਿਹੜੀ ਸਬਜ਼ੀ ਬਣਾਉਣੀ ਉਹ ਪੈ ਜਾਂਦੀ।
ਉਹਦਾ ਸਬਜ਼ੀ ਦਾ ਬਣੇ।
ਫਿਰ ਜੇ ਤੂੰ ਐਂ ਕਰੇ ਜ਼ਿਆਦਾ ਹੀ ਬਣ ਜਾਂਦੀ।
ਤੈਨੂੰ ਮੈਂ ਇੱਕ ਸਕੀਮ ਦਵਾਂ, ਤੂੰ ਇੱਕ ਆਲੂ ਪਾਏ ਕਰ, ਇੱਕ ਪਿਆਜ਼ ਪਾਏ ਕਰ, ਇੱਕ ਟਮਾਟਰ, ਇੱਕ ਮਿਰਚ।
ਹਾਂ।
ਫੇਰ ਤੇਰੇ ਉਨੇ ਕੇ ਬਣੇ ਕਰਨੀ ਕੌਲੀ ਜਿੰਨੀ ਕੁ।
ਵਧੇ ਜਾਂਦੀ ਆ ਫਿਰ ਵੀ ਕਈ ਵਾਰ।
ਨਾਲੇ ਘਰ ਦਾ ਸਰਫ।
ਖਾਂਦੀ ਆ।
ਹਾਂਜੀ।
ਨਾਲੇ ਘਰ ਦਾ ਸਰਫ।
ਹਾਂ।
ਇੱਕ ਆਲੂ ਪਾਇਆ, ਇੱਕ ਪਿਆਜ਼ ਪਾ ਲਿਆ, ਇੱਕ ਟਮਾਟਰ
ਇੱਕ ਪਿਆਜ਼,
ਮੈਂ ਕਹਿੰਦੀ ਕਿਲੋ ਵਾਲੀ ਤਾਂ ਕਿਲੋ ਆਲੂ ਨਹੀਂ ਕਿ ਪੰਦਰਾਂ ਦਿਨ ਤੱਕ ਕੱਢ ਦਿੰਦੇ ਹੋਣੇ।
ਪਾ ਲਿਆ।
ਬੱਦੇ ਨਿਕਲ ਜਾਂਦੇ।
ਜਿਆਦਾ ਘੱਟ ਵੀ ਨਹੀਂ ਬਣਾ ਹੁੰਦੀ, ਕਿਉਂਕਿ ਫਿਰ ਖਾਂਦੇ ਤੇ ਕੋਈ ਆ ਜਾਵੇ, ਅਗਲੇ ਨੂੰ ਵੀ ਦੇਣੀ।
ਇਹ ਤਾਂ ਖਾਂਦੀ ਉਹਨੇ ਮਿਰਚ ਜੀ ਇਹ ਤਾਂ ਖਾਂਦੀ ਉਹਨੇ ਤਾਂ ਮੈਂ ਦੇਖੀ
ਆ ਜਾਂਦਾ।
ਸਬਜ਼ੀ ਖਾ ਕੇ
ਉਹਨੇ ਸਿਰਫ ਇੱਕ ਚਮਚਾ ਸਬਜ਼ੀ ਦਾ, ਇੱਕ ਚਮਚਾ ਵੀ ਤਾਂ ਕੋਈ ਜ਼ਿਆਦਾ ਹੋ ਜਾਂਦਾ, ਉਹ ਚੋਂ ਵੀ ਛੱਡ ਦਿੰਦੀ ਇੱਕ
ਹਾਂ। ਵੀ ਰੋਟੀ ਮੁੱਲਾਂ ਦਾ ਘੱਟ ਖਾ- ਰੋਟੀ ਮੁੱਲਾਂ ਦਾ ਘੱਟ ਖਾਂਦੀ ਆ।
ਇਹਨੇ ਸਬਜ਼ੀ ਤਾਂ ਖਾਣੀ ਉਹਨੇ ਨੇ ਸੁੱਕੀ ਸੁੱਕੀ ਰੋਟੀ ਖਾਈ ਜਾਣੀ ਬਸ, ਸੁੱਕੀ ਰੋਟੀ ਖਾਈ।
ਤਕੜੀ ਤਾਂ ਹੀ ਤਕੜੀ ਹੋਰ।
ਤਾਂ ਹੀ ਨਹੀਂ ਤਕੜੀ ਹੁੰਦੀ। ਹੁਣ ਕਿਆ ਹੋਇਆ, ਇਹਨੂੰ ਨੀਂਦ ਆਂਦੀ ਆ?
ਨੀਂਦ ਆਉਂਦੀ।
ਇਹ ਕਿੰਨੇ?
ਸਬਜ਼ੀ ਬਾਰੇ ਕਹਿੰਦੇ ਆ।
ਹਾਂ।
ਤਾਂ ਹੀ ਤਾਂ ਮੂੰਹ ਥੱਲੇ।
ਹੁਣ ਇਹਦੀਆਂ ਸਿਫਤਾਂ ਹੁੰਦੀਆਂ।
ਤਾਂ ਹੀ ਤਾਂ ਉਹ ਚੱਕਦੀ ਨੀ ਮੂੰਹ।
ਸਹੀ ਗੱਲ ਆ।
ਵਿਚਾਰੀ ਸ਼ਰਮਾ ਗਈ।
ਜਿਵੇਂ ਟਿਫਨ ਵਿੱਚ ਸਬਜ਼ੀ ਚਲੇਗੀ ਉਵੇਂ ਉਹ ਆ ਜਾਣੀ ਆ ਰੋਟੀ। ਰੋਟੀ ਬਸ ਏਦਾਂ ਹੀ ਖਾਧੀ ਵੀ ਹੁੰਦੀ ਹੈ।
ਸਕੂਲ ਤੇ?
ਉਲਟਾ।
ਸਬਜ਼ੀ
ਮੇਰੇ ਕਹਿੰਦੀ ਉਲਟਾ, ਮੇਰੇ ਕਹਿੰਦੀ ਨਿਆਣੇ ਰੋਟੀ ਘੱਟ ਖਾਂਦੇ, ਸਬਜ਼ੀ ਨੂੰ ਜ਼ਿਆਦਾ ਗੇੜੇ ਦਿੰਦੇ ਆ।
ਤਾਂ ਸਬਜ਼ੀ ਆ ਬੜਾ ਪਤੀਲਾ ਭਰ ਕੇ ਬਣਾਏਗਾ ਰੋਟੀ ਤੋਂ।
ਨਹੀਂ, ਮੈਂ ਸਬਜ਼ੀ ਕੁੱਲੀ ਬਣਾਉਂਦੀ, ਮੈਂ ਸ਼ਾਮ ਨੂੰ ਤਾਂ ਸਾਡੇ ਖਤਮ ਹੋ ਜਾਂਦੀ ਹੈ। ਸਾਡੇ ਕਿਤੇ ਹੀ ਹੋਊਗਾ ਦੋ ਡੰਗ ਸਰਦੇ, ਨਹੀਂ ਤਾਂ ਇੱਕੋ ਡੰਗ ਮਸੀ ਹੁੰਦਾ ਬਸ। ਇਹ ਸਬਜ਼ੀ ਕੋਲੀਆਂ ਭਰ ਭਰ।
ਸਾਡੇ ਤਾਂ ਆਪ ਸਬਜ਼ੀ ਖੁੱਲੀ ਖਾਂਦੇ ਆ।
ਖੁੱਲੀ ਖਾਂਦੇ ਸਬਜ਼ੀ।
ਜੇ ਆਲੂ ਮਟਰ ਆ, ਕੋਈ ਵੀ ਚੀਜ਼ ਆ, ਜਿਵੇਂ ਆਲੂ ਗੋਭੀ ਹੋ ਗਈ, ਤਾਂ ਇਹਨੇ ਆਲੂ ਆਲੂ ਚੂਕ ਲੈਣੇ ਵਿੱਚ ਤੇ ਸਬਜ਼ੀਆਂ ਛੱਡ ਦੇਣੀਆਂ।
ਵੈਸੇ ਨਿਆਣੇ ਖਾਂਦੇ ਨੇ ਆਲੂ ਆਲੂ ਆ।
ਅੱਛਾ।
ਆਲੂ ਆਲੂ ਖਾਂਦੇ ਆ। ਸਾਡਾ ਇੰਨਾ ਬੜਾ ਉਹ ਵੀ
ਕਈ ਵਾਰ ਮੈਂ ਕਹਿ ਦੂੰਗੀ ਮੇਰੇ ਸਬਜ਼ੀ ਵਿੱਚ ਆਲੂ ਕੱਢ ਕੇ ਪਰੌਂਠਾ ਬਣਾ ਦੇ।
ਉਹ ਵੀ ਆਲੂ
ਖਾਣੇ ਆ।
ਆਪਣੀ ਨੂਰ ਵੀ ਤਾਂ ਜ਼ਿਆਦਾ ਆਲੂ ਹੀ ਖਾਂਦੀ।
ਉਹ ਤਾਂ ਚੱਲ ਹਜੇ ਨਿਆਣੀ ਆ, ਗਾਂਹ ਹੁਣ ਬੜੀ ਹੋ ਕੇ ਦੇਖੋ ਕਿਆ ਕਰਦੀ ਆ।
ਦੇ ਆਲੂ ਦੇ ਦੇ।
ਨੂਰ ਵੀ ਆਲੂ ਹੀ ਖਾਂਦੀ, ਆਲੂ ਔਰ ਚੌਲ।
ਆਲੂ ਚੌਲ, ਇੱਕ ਗੋਲ।
ਇੱਕ ਸੁੱਕੇ ਗੋਲ ਗੱਪੇ।
ਮਟਰਾਂ ਵਾਲੇ ਕੱਲ ਮੈਂ ਚੌਲ ਬਣਾਏ ਤੇ ਮੈਨੂੰ ਕਹਿੰਦੀ ਇੱਕ ਚੌਲ ਮਾੜੇ ਜਿਹੇ ਹੋਣੇ ਚਾਹੀਦੇ ਵਿੱਚ ਤੇ ਆਲੂ ਆਲੂ ਚੁੱਕ ਕੇ ਦੇ ਦੇ ਬਸ।
ਗੱਲੀ ਨੀ ਕਹਿੰਦੀ ਦੱਸ।
ਆਲੂ ਇਹ ਬਣਾ ਦੇਣੇ ਸੀਗੇ, ਚੌਲ ਤਾਂ
ਚੌਲ ਪਾ ਪਾ ਦੇਣੇ ਦੇ ਵਿੱਚ।
ਇਹਨੂੰ ਆਲੂ ਫਰਾਈ ਕਰਦੇ ਕਰ ਬਸ, ਕਹਿੰਦਾ ਲੈ ਜਾ ਆਲੂ ਇਹ ਗੱਲੇ।
ਆਲੂ ਤਾਂ ਹਰ ਰੋਜ਼ ਫਰਾਈ ਕਰਵਾਉਂਦੀ ਆ।
ਮੇਰੇ ਮਾਮੇ ਦਾ ਮੁੰਡਾ ਪਨੀਰ ਖਾਂਦਾ, ਉਹਨੂੰ ਚੱਤੇ ਪੈਰ ਪਨੀਰ ਚਾਹੀਦਾ।
ਤਿੰਨੇ ਟਾਈਮ?
ਤਿੰਨੇ ਟਾਈਮ ਔਰ ਰੋਜ਼ ਚਾਹੀਦਾ, ਅੱਕਦਾ ਵੀ ਨਹੀਂ ਆ।
ਉਹਦਾ ਫੇਰ ਮੇਤੇ ਵੀ ਉੱਪਰ ਨੂੰ ਆ।
ਉਹ ਕਹਿੰਦਾ ਆਪਣੀ ਮੰਮੀ, ਕਹਿੰਦਾ ਤੂੰ ਕਿਆ ਕਰਦੀ ਆ, ਮੈਨੂੰ ਪਨੀਰ ਵੀ ਨਹੀਂ ਬਣਾ ਕੇ ਦੇ ਸਕਦੀ, ਕਹਿੰਦਾ ਘਰ ਦਾ ਦੁੱਧ
ਆਪ ਇੱਕ ਦਿਨ ਇੱਕ ਨਹੀਂ, ਜਦ ਜੂਨ ਦਾ ਮਹੀਨਾ ਤਾਂ ਰਮਨ ਨੇ ਉਰੇ ਆਈ ਵਤੀਆਂ, ਮੈਂ ਨਹੀਂ ਤੁਹਾਡੇ ਕੋਲ ਬੋਲਣਾ। ਮੈਂ ਕਿਹਾ ਕਾਹਤੇ ਕਿਆ ਹੋ ਗਿਆ? ਤੁਸੀਂ ਹਰ ਰੋਜ਼ ਮਟਰ ਪਨੀਰ ਨਹੀਂ ਬਣਾਉਂਦੇ, ਕਹਿੰਦਾ ਤੁਸੀਂ ਹੋਰੇ ਸਬਜ਼ੀਆਂ ਬਣਾਈ ਜਾਂਦੇ ਆ।
ਹਾਂ।
ਮੈਂ ਕਿਹਾ ਮੈਂ ਭਾਈ ਲੈ ਕੇ ਆ ਜਾ ਕੇ ਮਟਰ ਪਨੀਰ, ਜਾ ਕੇ ਇਹਨੂੰ ਮਟਰ ਪਨੀਰ ਬਣਾ ਕੇ ਦਵਾਂ।
ਪਨੀਰ ਚਾਹੀਦਾ ਹੀ ਚਾਹੀਦਾ ਏ।
ਠੀਕ ਹੈ।
ਇਹ ਬਹੁਤ ਖਾਂਦਾ ਮਟਰ ਪਨੀਰ।
ਨਾ ਨਾ, ਫੇਰ ਮਾਮੇ ਪਰ ਗਿਆ।
ਹਾਂ।
ਹਾਂ, ਮੇਰਾ ਤਾਂ ਆਪ ਫੇਵਰੇਟ ਆ ਭਾਈ।
ਮੈਨੂੰ ਪਸੰਦ ਨਹੀਂ ਹੈਗਾ। ਮੈਂ ਜੇ ਵਿਆਹ ਸ਼ਾਦੀ
ਫੇਰ ਤੈਨੂੰ ਨਾ ਪਸੰਦ ਹੋਵੇ ਭਾਈ, ਸਾਨੂੰ ਤਾਂ ਹੈਗਾ।
ਨਹੀਂ, ਮੈਂ ਉਹ ਗੱਲ ਕਰਦੀ ਵੀ ਜਾਨੀ ਕਿ ਜਿੱਕਣਾ ਲੋਕ ਕਹਿੰਦੇ ਨੇ ਮਟਰ ਪਨੀਰ ਬਣਾ ਲਓ, ਕਿੰਨੀ ਖੁਸ਼ੀ ਜੀ ਉਹਨੇ, ਮੈਨੂੰ ਨਹੀਂ ਹੈਗਾ। ਮੈਂ ਕੱਲਾ ਮਟਰ ਮਟਰ ਖਾਣੇ।
ਜਿਹੜਾ ਮੁੱਲ ਦਾ ਪਨੀਰ ਹੁੰਦਾ ਏ ਉਹ ਘੱਟ ਵ- ਵਧੀਆ ਲੱਗਦਾ, ਜਿਹੜਾ ਘਰ ਦਾ ਹੁੰਦਾ ਏ ਉਹ ਸਵਾਦ ਲੱਗਦਾ।
ਵਧੀਆ
ਮੈਂ ਕਦੀ ਕੋਈ ਵੀ ਨਹੀਂ, ਚਾਹੇ ਘਰ ਦਾ ਹੋਵੇ ਚਾਹੇ ਉਹਦਾ ਹੋਵੇ, ਬਾਹਰ ਦਾ ਮੈਂ ਕਦੀ ਨਹੀਂ ਖਾਇਆ।
ਨਹੀਂ, ਫਰਕ ਤਾਂ ਹੁੰਦਾ।
ਨਹੀਂ ਚੱਲ, ਹਰੇਕ ਦੀ ਆਪਣੀ ਆਪਣੀ ਪਸੰਦ ਹੁੰਦੀ ਆ।
ਪਸੰਦ ਨਹੀਂ।
ਤੇ ਸਬਜ਼ੀ ਹੁਣ ਸਿਆਲ ਮਾ
ਮਟਰ ਪਨੀਰ ਦੇ ਪਕੌੜੇ ਹੁੰਦੇ ਲੋਕ ਉਹਦੇ
ਪਨੀਰ ਦੇ
ਹੁਣ ਗੱਲ ਪਤਾ ਕਿਆ?
ਉਹ ਵੀ ਨਹੀਂ ਖਾਂਦੇ।
ਪਕੌੜੇ ਤਾਂ ਮੈਂ ਵੀ ਘੱਟੇ ਖਾਂਦੀ ਆ, ਪਨੀਰ ਦੇ ਹੋਏ ਚਾਹੇ ਕੋਈ ਵੀ ਹੋਏ, ਮੈਂ ਬਹੁਤ ਘੱਟ।
ਹੁਣ ਗੱਲ ਪਤਾ ਕਿਆ ਏ?
ਦੇਖਿਆ ਕਹਿੰਦੀ ਜਿਹੜੀ ਭੁੱਜੀ ਖਾਣੀ ਹੁੰਦੀ ਪਨੀਰ ਦੀ, ਉਹ ਕਾਹਦੀ ਖਾਣੀ ਹੈ?
ਹਾਂ।
ਆ ਬੋਲਿਆ ਹੁਣ ਪ੍ਰਾਹੁਣਾ, ਪ੍ਰਾਹੁਣਾ ਕਹਿੰਦਾ ਭਾਈ ਜਿਹੜੀ ਭੁਰਜੀ ਖਾਂਦੀ ਹੁੰਦੀ ਪਨੀਰ
ਹੋ ਗਿਆ।
ਮੈਨੂੰ ਸਵਾਦ ਲੱਗਦੀ ਹੈ ਜਿਹੜੀ
ਮਤਲਬ ਸਬਜ਼ੀ ਪੀਸ ਨਹੀਂ ਚੰਗੇ ਲੱਗਦੇ, ਪੀਸ ਨਹੀਂ ਚੰਗੇ ਲੱਗਦੇ, ਭੁਰਜੀ ਚੰਗੀ।
ਫਿਰ ਐਂ ਕਰੇ ਕਰ ਦੀਦੀ, ਪੀਸਾਂ ਨੂੰ ਚੱਕ ਕੇ ਨਾ ਹੱਥ ਕੇ ਕਚੁੰਬਰ ਜਿਹਾ ਕੱਢ ਲਿਆ।
ਸਵੇਰੇ ਮੇਰੇ ਏਦਾਂ ਹੀ ਹੋਇਆ, ਥੋੜੀ ਜਿਹੀ ਭੁਰਜੀ ਬਚੀ ਹੋਈ ਤੇ ਪਨੀਰ ਦੀ, ਮੇਰੇ ਸਬਜ਼ੀ ਸਵੇਰੇ ਹੈ ਨਹੀਂ, ਤੇ ਫਿਰ ਇੱਕ ਫੁੱਲ ਇੰਨਾ ਕੁ ਉਹਦਾ ਗੋਭੀ ਦਾ ਪਿਆ ਤਾਂ ਮੈਂ ਦੋ ਕੁ ਕ- ਅਮ ਇੱਕ ਕੱਟਿਆ ਉਹ ਪਿਆਜ਼, ਇੱਕ ਆਲੂ ਕੱਟਿਆ ਮੈਂ ਮੈਂ ਥੋੜਾ ਜਿਹਾ ਤੇਲ ਪਿਆ, ਮੈਂ ਫਰਾਈ ਕਰਕੇ ਮਿਕਸ ਸਬਜ਼ੀ।
ਚਲੋ ਭਾਈ ਦੋ ਡੰਗ ਪਾਰ।
ਦੋ ਡੰਗ ਪਾਰਾ ਮੂੰਹ ਦੇ ਨਾਲ।
ਅਹ ਭਾਈ ਇਹ ਵੀ
ਵੈਸੇ ਉਹਦੇ ਗੋਭੀ ਵਾਲੇ ਪਰੌਂਠੇ ਵੀ ਬਣ ਜਾਂਦੇ ਆ।
ਹੂੰ
ਬਣ ਤਾਂ ਜਾਂਦੇ ਆ ਫਿਰ ਸਵੇਰੇ ਸਵੇਰੇ ਖਾਂਦੇ ਇਨ- ਇਹ ਘੱਟੇ ਖਾ ਕੇ ਆ ਖੁਸ਼ ਇਹ। ਜੇ ਪਰੌਂਠੇ ਬਣਾਉਣੇ ਵੀ ਪੈਂਦੇ ਫਿਰ ਮੈਨੂੰ ਉੱਪਰ ਘੀ ਨਹੀਂ ਲਗਾਉਣ ਦਿੰਦੇ, ਸੁੱਕੇ ਪਰੌਂਠੇ ਕਹਿ ਦਿੰਦੇ ਆ ਵੀ ਏਦਾਂ ਹੀ ਘੀ ਰੱਖਦੀ ਉੱਪਰ, ਬਈ ਘੀ ਨਾ ਲਗਾਈ ਉੱਪਰ।
ਹੂੰ
ਚੰਗੇ ਲੱਗਦੇ ਉਹ, ਚੰਗੇ ਲੱਗਦੇ ਉਹ।
ਕਿਉਂਕਿ ਐਦਾਂ ਹੋ ਜਾਂਦਾ ਨਾ ਫਿਰ ਬਈ ਬੀਪੀ ਬੂਪੀ ਵੱਧ ਜਾਂਦਾ ਜਾਂ ਘਟ ਜਾਂਦਾ ਘੀ ਵਾਲੀਆਂ ਚੀਜ਼ਾਂ ਨਾਲ।
ਹਾਂ ਇਹ ਵੀ ਗੱਲ ਆ ਭਾਈ, ਸਾਡੇ ਉੱਪਰ ਤਾਂ ਹੁਣ ਤੱਕ ਕਿਰਪਾ ਬਾਬੇ ਨਾਨਕ ਦੀ ਹੈ, ਪਾਪਾ ਜੀ ਦਾ ਹੀ ਵਾਧਾ, ਹੋਰ ਬਾਕੀ ਮੰਮੀ ਦਾ ਤਾਂ ਕਈ ਵਾਰ ਘਟ ਜਾਂਦਾ ਹੈ।
ਮੇਰਾ ਵੀ ਘਟ ਜਾਂਦਾ ਏ ਉਹਦੇ ਜ਼ਿਆਦਾ ਫਰਾਈ
ਮੈਂ ਹੁਣ ਡਰ ਕੇ ਹੀ ਖਾਣਾ।
ਹਾਂ।
ਹੋਈਆਂ ਚੀਜ਼ਾਂ।
ਮੈਂ ਚੈੱਕ ਕਰੇ ਬਗੈਰ ਲੈ ਨਹੀਂ
ਕੇ ਨਹੀਂ ਖਾਂਦੇ, ਖਾ ਵੀ ਲੈਂਦੇ ਆ।
ਹਾਂ।
ਕਿੰਨੇ ਕਿੰਨੇ
ਹਾਂ, ਫਿਰ ਐਂ ਜੇ ਕਹਿਣਾ ਦਵਾਈ ਲੈ ਲਈ।
ਸਭ ਦੀਆਂ ਪੋਟਾਂ ਖੁੱਲਣ ਨਹੀਂ ਆ, ਸਭ ਦੇ ਰਾਜ।
ਹਾਂ ਲੈ ਲਈ, ਲੈਣਾ ਏ ਲੈਣਾ ਏ, ਲੈ ਲੈਣੀ ਮੈਂ ਹੁਣ ਲੈਣ ਲੱਗਿਆ ਬਸ।
ਹਾਂ।
ਮੇਰਾ ਚੈੱਕ ਕਰੇ ਬਗੈਰ ਲੈ ਨਹੀਂ ਹੁੰਦਾ, ਕਦੇ ਵੱਧ ਜਾਂਦਾ ਕਦੇ ਘਟ ਜਾਂਦਾ ਏ।
ਜਦ ਦਿਖਦਾ ਨਾ।
ਸਾਡਾ ਘਟਦਾ ਹੀ ਆ, ਇਹਦਾ ਵੀ ਘਟਦਾ ਏ, ਮੇਰਾ ਵੀ ਘਟਦਾ।
ਮੇਰਾ ਹੀ ਪਹਿਲਾਂ ਘਟਦਾ ਹੀ।
ਮੇਰਾ ਤਾਂ ਪੱਕਾ ਭਾਈ ਘਟਦਾ ਘਟਦਾ।
ਮੇਰਾ ਕਦੇ
ਸਾਰਿਆਂ ਦੇ ਹੀ ਘੱਟ। ਇਹ ਅਸਲ 'ਚ ਗੱਲ ਪਤਾ ਕਿਆ ਏ?
ਮੇਰਾ ਤਾਂ ਠੀਕ ਹੈ ਵੈਸੇ।
ਇਹ ਥੋੜਾ ਜਿਹਾ ਨਾ ਕੁਛ ਬੀਪੀ ਵਾਲੇ ਚੱਕਰ 'ਚ ਮੈਂ ਤੁਹਾਨੂੰ ਗੱਲ ਦੱਸਦਾ। ਮੇਰਾ ਇੱਕ ਦੋਸਤ ਆ ਮੁੰਡਾ, ਉਹਦਾ ਮੈਡੀਕਲ ਸਟੋਰ ਆ। ਇੱਕ ਵਾਰ ਨਾ ਮੈਂ ਉਹਦੇ ਕੋਲ ਗਿਆ, ਮੂਹਰੇ ਹੀ ਉਹਨੇ ਬੀਪੀ ਚੈੱਕ ਕਰਨੇ ਵਾਲੀ ਮਸ਼ੀਨ ਰੱਖੀ ਹੋਈ। ਉਹਨੇ ਮਤਲਬ ਫ੍ਰੀ ਲਿਖ ਕੇ ਲਾਇਆ ਪਤਾ ਵੀ ਜੇ ਕਿਸੇ ਨੇ ਬੀਪੀ ਚੈੱਕ ਕਰਾਉਣਾ ਤਾਂ ਫ੍ਰੀ ਆ। ਤੇ ਮੈਂ ਕਿਹਾ ਯਾਰ, ਮੈਂ ਕਿਹਾ ਭਾਜੀ, ਉਹ ਮੁੰਡਾ ਮੇਰੇ ਕੋਲ ਜਿੰਮ ਲਾਉਂਦਾ ਤਾ, ਉਹ ਇੰਗਲੈਂਡ ਵੀ ਲਾ ਕੇ ਆਇਆ ਵਾ ਉਹ ਅੱਠ ਨੌ ਸਾਲ। ਤੇ ਫਾਰਮੇਸੀ ਦੇਖ ਲਾ ਦੀਦੀ, ਉਹਨੇ ਦੋ ਹਜ਼ਾਰ ਪੰਜ ਛੇ ਚ ਕਰੀ ਵੀ, ਮੇਤੇ ਤਾਂ ਚਲੋ ਬੜਾ ਏ ਬਾਈ। ਤੇ ਮੈਂ ਕਿਹਾ ਭਾਜੀ ਯਾਰ ਮੇਰਾ ਵੀ ਕਰੀ ਬੀਪੀ ਚੈੱਕ। ਕਹਿੰਦਾ ਤੇਰਾ ਵਾਧਾ ਘਟਦਾ? ਮੈਂ ਕਿਹਾ ਨਹੀਂ, ਮੈਂ ਕਦੇ ਚੈੱਕ ਹੀ ਨਹੀਂ ਕਰਾਇਆ। ਉਹ ਕਹਿੰਦਾ ਬਾਬਾ ਆ ਜੋੜੇ ਹੱਥ, ਕਹਿੰਦਾ ਫੇਰ ਨਾ ਚੈੱਕ ਕਰਾ। ਮੈਂ ਕਾਹਤੇ? ਕਹਿੰਦਾ ਇਹੋ ਜਿਹਾ ਵਹਿਮ ਆ ਨਾ ਇਸ ਚੀਜ਼ ਦਾ, ਕਹਿੰਦਾ ਤੈਨੂੰ ਮਾੜਾ ਜਿਹਾ ਤੇਰਾ ਸਰੀਰ ਡਾਊਨ ਹੋਏਗਾ ਨਾ, ਤੈਂ ਕਹਿਣਾ ਹਾਏ ਮੇਰਾ ਬੀਪੀ ਵੱਧ ਗਿਆ, ਹਾਏ ਮੇਰਾ ਬੀਪੀ ਘਟ ਗਿਆ। ਕਹਿੰਦਾ ਵਹਿਮ ਇਹ ਬਹੁਤ ਬਾੜਾ ਇਹਦਾ ਉਹ ਆ।
ਨਹੀਂ, ਇਹਦੀ ਤਾਂ ਇੱਕ ਨਿਸ਼ਾਨੀ ਜਿਹੀ ਹੋ ਜਾਂਦੀ ਹੈ ਜਦ ਮੇਰਾ ਤਾਂ ਸੈਂਟਰ ਤੇ ਸਿਰ ਲੱਗ ਜਾਂਦਾ ਦਰਦ ਹੋਣ ਜਾਂ ਅੱਖਾਂ ਦਰਦ ਹੋਣ ਲੱਗ ਜਾਂਦੀਆਂ ਬਸ।
ਹੂੰ।
ਮੇਰਾ ਗੱਬੇ ਤੇ ਸੁੰਨ
ਮਤਲਬ ਮੇਰਾ ਵੀ ਕਦੀ ਕਦੀ ਸਿਰ ਦੁਖਦਾ, ਫਿਰ ਮੈਨੂੰ ਕਿਆ ਸਮਝਣਾ ਚਾਹੀਦਾ?
ਪਿੱਛੇ ਗਰਦਨ ਦੁਖਣ ਲੱਗ ਜਾਂਦੀ, ਕਹਿੰਦੇ ਮੱਥਾ ਦੁਖਣ ਲੱਗ ਜਾਂਦਾ, ਕਿਆ ਸਮਝੇ।
ਗਰਦਨ ਬਹੁਤ ਦੁਖਦੀ ਹੈ ਇਹਦੇ ਨਾਲ।
ਹਾਂ ਲਓ ਭਾਈ ਆ ਆ- ਲਓ ਜੀ, ਇੱਕ ਡਾਕਟਰ ਸਾਹਿਬ ਹੋਰ ਆ ਗਏ।
ਭਾਰੀਆਂ ਜਿਹੀਆਂ ਹੋ ਜਾਂਦੀਆਂ।
ਸਾਰੇ ਬੀਪੀ ਦੇ ਅਹ, ਕਹਿ ਲਓ- ਨਾ ਨਾ ਬੀਪੀ ਬੀਪੀ ਦੇ ਅਹ, ਨੁਕਸ ਦੱਸਣ ਵਾਲੇ ਅੱਜ ਅਸੀਂ ਡਾਕਟਰ ਸਾਹਿਬ ਬੁਲਾਏ ਹੋਏ ਨੇ ਸਾਰੇ ਹੈ। ਤੁਹਾਨੂੰ ਕੱਲੇ ਕੱਲੇ ਚੀਜ਼ ਦੱਸੂਗੇ ਵੀ ਕਿਆ ਕਿਆ ਚੀਜ਼ ਹੋਏ ਤੇ ਬੀਪੀ ਵੱਧਦਾ, ਕਿਆ ਚੀਜ਼ ਹੋਏ ਤੇ ਬੀਪੀ ਘਟਦਾ।
ਇੱਧਰ ਦੇ ਦੁੱਖੇ ਤੇ ਕਿਆ ਹੁੰਦਾ?
ਬੀਬੀ ਉਹ ਕਰ ਦਿੰਦਾ।
ਪਾਸੇ ਘਰ ਦਾ ਜਦੋਂ ਦਵੱਲੇ ਨੂੰ ਸਿਰ ਦੁਖਦਾ ਏ।
ਹਾਂ।
ਹੋਰ ਕੀ।
ਤੇ ਲਓ ਭਾਈ, ਕਿਆ ਕਹਿੰਦੀ ਆ ਇਹ?
ਆਪਣੀ ਆਪਣੀ
ਫੋਨ ਲੈ ਲਵਾਂ, ਇੱਕੋ ਕੰਮ ਆ।
ਅੱਛਾ।
ਹੋਰ।
ਫੋਨ ਲੈਣਾ।
ਰੋਟੀ ਪਾਣੀ ਬਜੋਰ ਲਾਣੇ ਨਹੀਂ, ਫੋਨ ਉੱਪਰ ਲਾ ਲੈ ਦੇਖ।
ਪੁੱਤ, ਰੋਟੀ ਖਾਏ ਕਰ, ਠੀਕ ਆ?
ਇਹ ਚੀਜ਼ ਦੇ ਪਿੱਛੇ ਪਏ ਰਹੋ ਸਾਰੇ ਜਣੇ।
ਅੱਛਾ, ਤੂੰ ਫੋਨ ਦੇ ਪਿੱਛੇ ਪਈ ਰਹਿ, ਅਸੀਂ ਰੋਟੀ ਪਿੱਛੇ ਨਾ ਪਈਏ। ਹਾਂ, ਕਹਿੰਦੀ ਆਹੀ ਚੀਜ਼ ਦੇ ਮਗਰ ਪਈ ਪਏ ਰਹੋ। ਦੱਸ, ਮੈਡਮ ਬਣਦੀ ਬਹੁਤੀ।
ਸੁਕੜੇ ਨਿਆਣੇ ਤਿੰਨੇ ਦੀਦੀਆਂ ਦੇ ਐਵੇਂ ਦੇ ਹੀ ਆ।
ਹਾਂ।
ਰੱਜੀ ਦੀ ਦੇ
ਆ ਮੀਤ ਦੀਦੀ ਦੇ ਨਿਆਣੇ ਭਾਈ ਲੰਬੇ ਬਥੇਰੇ ਹੋ ਗਏ।
ਹੋਰ।
ਹੈ।
ਹੈ ਐ ਹੀ ਆ।
ਹਾਂ, ਹੈ।
ਲੈਣਾ ਕੋਈ ਵੀ ਨਹੀਂ ਹੈਗਾ ਸਰੀਰ ਚ।
ਹੈ ਪਤਲੇ ਪਤਲੇ ਹੀ ਆ।
ਸਾਰੇ ਐ ਆ।
ਬਿਲਕੁਲ, ਹਾਂ। ਤੇ ਆ ਆ ਨਿੱਕਾ ਦੀਦੀ ਕੁੜੀ ਵੀ, ਉਹਦਾ ਰੱਜੀ ਦੀਦੀ ਵੀ, ਸਾਰੇ ਉਹ ਵੀ ਲੰਬੇ ਹੋਈ ਜਾਂਦੇ ਆ, ਫੁੱਲ ਤੇ ਹੈ ਨਹੀਂ ਕਿਧਰੇ ਨੂੰ।
ਉਹ ਐ ਜਾਂਦੇ ਤਾਂ ਨੂੰ।
ਅੱਜ ਕੱਲ ਕੀ ਆਏ, ਪਹਿਲਾਂ ਹੁੰਦਾ ਤੇ ਨਿਆਣੇ ਖੇਡਦੇ ਰਹਿੰਦੇ ਤੇ ਨਿਆਣਿਆਂ ਨੂੰ ਭੁੱਖ ਲੱਗ ਜਾਂਦੀ ਸੀ। ਅੱਜ ਕੱਲ ਨਿਆਣੇ ਖੇਡਦੇ ਨਹੀਂ, ਇਹਨੂੰ ਭੁੱਖਾਂ ਲੱਗਦੀਆਂ।
ਹੁਣ ਫੋਨਾਂ ਪਰੇ ਬੈਠੇ ਰਹਿੰਦੇ।
ਹੋਰ ਫੋਨਾਂ ਪਰ ਬਸ।
ਠੀਕ ਨੀ?
ਫੋਨ ਦੇ ਦੋ ਬਸ।
ਹਾਂ।
ਦੌੜ ਕੇ।
ਤੇ ਸਾਡੀ ਨੂੰ
ਅਸੀਂ ਜਾਂ ਛੋਟੇ ਜਿਹੇ ਹੋਣਾ, ਛੋਟੇ ਹੋਣਾ ਨਾ, ਅਸੀਂ ਉੱਥੇ ਗੁਰਦੁਆਰੇ 'ਚ ਨਾ ਡੱਬੇ ਬਣੇ ਹੋਏ ਹੁੰਦੇ ਤੇ ਉੱਥੇ ਪੀਚੋ ਹੀ ਖੇਡੀ ਜਾਂਦੇ।
ਹਾਂ, ਉੱਥੇ ਹੁੰਦੇ ਤੇ ਡੱਬੇ, ਹਾਂ।
ਬਹੁਤ ਖੇਡਦੇ।
ਬਿਲਕੁਲ, ਹਾਂ।
ਪੀਚੋ ਹੀ ਖੇਡੀ ਜਾਣੀ ਜਾ ਕੇ।
ਘਰ ਬਣਾ ਲੈਣੀ, ਬਾੜੇ 'ਚ ਬਣਾਈ ਜਾਣੀ, ਮਿੱਟੀ 'ਚ ਬਣਾ ਲੈਣੀ।
ਪੀਚੋ।
ਅੱਜ ਕੱਲ ਨਿਆਣਿਆਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ
ਇਹ ਖੇਡਾਂ ਦਾ ਪਤਾ ਹੀ ਨੀ ਨਿਆਣੇ ਨੂੰ।
ਹੂੰ।
ਮੰਮੀ ਤੇ ਡੰਡਾ ਲੈ ਕੇ ਵੀ ਭੱਜਦੀ ਹੋਣੀ ਆ ਪਿੱਛੇ।
ਆਹੋ, ਐ ਤਾਂ ਮੈਂ ਲਿਆਉਣੀ ਪੈਂਦੀ।
ਡੰਡੇ ਤਾਂ ਫਿਰ ਆਈਆਂ ਤੇ ਵੱਜੇਗਾ।
ਜਾਂ ਘਰੇ ਨਹੀਂ ਬਣਨਾ।
ਹਾਂ।
ਨਹੀਂ, ਅੱਗੇ ਸਮੇਂ ਠੀਕ ਤੇ।
ਉਹ ਸਮੇਂ ਠੀਕ ਤੇ, ਹਾਂ।
ਪਹਿਲਾਂ ਸਮਾਂ ਠੀਕ ਤਾਂ, ਅੱਜ ਕੱਲ ਨਿਆਣੇ ਨੂੰ ਬਾਹਰ ਭੇਜਣ ਦਾ ਸਮਾਂ ਨਹੀਂ।
ਹਾਂ।
ਗੇਟ ਮੂਰੇ ਵੀ ਕਿੰਨੇ ਚੱਕ ਕੇ ਲੈ ਕੇ ਆ
ਹੋਰ।
ਬਿਲਕੁਲ।
ਮੈਂ ਅਸੀਂ ਖੇਲੀ ਜੇ ਕਰਦੇ ਨੇ, ਬੀਬੀ ਨੇ ਭੂਕ ਨਹੀਂ ਮਾਰਨਾ ਪਕਾਵਾ ਜਦੋਂ ਕੁੱਤੀਆਂ ਤੁਹਾਨੂੰ ਦਿਸਾ ਨਹੀਂ ਆ ਨਹੀਂ ਸਕਦੀਆਂ ਘਰ ਨੂੰ ਤੁਸੀਂ।
ਹਾਂ ਬਈ, ਸਹੀ ਗੱਲ ਆ, ਉਦੋਂ ਉਦੋਂ ਸਮੇਂ ਚੰਗੇ ਤੇ ਜੀ।
ਹਾਂ।
ਠੀਕ ਆ ਨਾ? ਤੇ
ਪਹਿਲਾਂ ਅਸੀਂ ਉਹ ਜਿਹੜੀ ਨੀਨੀ ਨੀਨੀ ਜਿਹੜੀ ਹੋਈ ਕਰਦੀ ਮੰਮੀ, ਉਹ ਕਿਹਦੀ ਕੁੜੀ ਆ ਨੀਨੀ?
ਨਹੀਂ ਕੁੜੀਆਂ ਨੂੰ ਬਾਹਰ ਕੱਢਣੇ ਦਾ।
ਉਹਦੀ ਹੈ।
ਉਹ ਬਾਹਰੇ ਬਾਹਰ ਘਰ ਆ।
ਉਹ ਉਹਨਾਂ ਦੇ ਘਰਾਂ ਜਾ ਕੇ ਚਲੇ ਜਾਣਾ, ਉੱਥੇ ਨਾ ਗੈਲਰੀ ਬਣਾ ਲੈਣੀ ਕਿ ਗੈਲਰੀ ਹੋਏ ਕਰਦੇ ਤੇ ਖੇਡੇ ਕਰਦੇ।
ਗੋਪਾਲੀ ਦੀ।
ਅਸੀਂ ਗੈਲਰੀ ਤੱਕ ਖੇਡਣੀ ਉਹਨਾਂ ਦੇ ਘਰਾਂ ਜਾ ਕੇ। ਉਹਨਾਂ ਦਾ ਵਿਹੜਾ ਕਾਫੀ ਖੁੱਲਾ ਹੋਏ ਕਰਦਾ।
ਬਾੜੇ 'ਚ।
ਹਾਂ, ਬਾੜੇ 'ਚ ਉੱਥੇ ਜਾ ਕੇ ਹਾਂ।
ਖੋ ਖੋ ਖੇਲਣੀ। ਹੈ।
ਗੀਟੇ ਖੇਲਣੇ।
ਊਚ ਨੀਚ ਖੇਲਣੀ।
ਹੋਰ।
ਕਿੰਨੀਆਂ ਗੇਮਾਂ ਤੀਆਂ।
ਇੱਕ ਲਾਸਟਿਕ ਆ, ਫਿਰ ਖੇਡੇ ਕਰਦੇ ਤੇ ਲਾਸਟਿਕ ਲੈ ਲੈਣੀ।
ਬਾਂਦਰ ਕੀਲਾ ਦੇ, ਜੁੱਤੀ ਜਿੱਥੇ ਪੈਂਦੀ ਪੈਣ ਦੇ ਚੱਪਲ।
ਲਾਸਟਿਕ ਦਾ ਸਕੂਲ ਵਿੱਚ ਬਹੁਤ ਖੇਡੇ ਕਰਦੇ ਤੇ।
ਹਾਂ, ਉਹ ਗੇਮਾਂ ਦੇਖ ਲੈ, ਹੁਣ ਨਿਆਣੇ ਕਿਤੇ ਦਿਖਦੇ ਚਾਰ ਨਿਆਣੇ?
ਹੋਰ।
ਅਸੀਂ-
ਮੈਂ ਤਾਂ ਨਹੀਂ ਕਹਿੰਦੀ ਅੱਜ ਕੱਲ ਦੇ ਨਿਆਣਿਆਂ ਨੂੰ ਲਾਸਟਿਕ ਵਗੈਰਾ ਬਾਰੇ ਪਤਾ ਹੋਊ।
ਲੈ ਤੂੰ ਪਬ ਪਬਜੀ ਦੀ ਪਬਜੀ ਦੀ ਗੱਲ ਕਰ।
ਮੈਨੂੰ ਲਾਸਟਿਕ ਬਾਰੇ ਜੋ ਠਲਾਂਦੇ ਆ।
ਕਿਆ ਹੈ?
ਲਾਸਟਿਕ ਖੇਡਦੇ ਕਿਵੇਂ ਹੁੰਦੇ ਤੇ?
ਖੇਡਦੇ ਹੁੰਦੇ ਤੇ ਖੇਡਦੇ।
ਕਹਿੰਦੀ ਮੈਨੂੰ ਪਤਾ ਲਾਸਟਿਕ। ਉਹ ਮੈਂ ਕਿਹਾ ਕਿਤੇ ਸੱਚੀ ਉਹ ਪਤਾ ਇਹਨੂੰ।
ਇਹਨੂੰ ਖੇਡ ਕੇ ਦਿਖਾਈ ਕਿਤੇ।
ਪਤਾ ਲੱਗਦਾ ਵੀ ਆਪ ਲਾਸਟਿਕ।
ਪੀਜੋ ਖੇਡ ਕੇ ਦਿਖਾਈ ਇਹਨੂੰ।
ਹਾਂ।
ਐਦਾਂ ਨਹੀਂ ਹੁੰਦੀ ਸੀ।
ਉਹ ਤਾਂ ਕਲੇਰ ਹੁੰਦੀ ਹੈ ਬਾਂਦਰ।
ਉਹ ਸਰਕਾਰੀ ਸਕੂਲ ਵਿੱਚ ਇਕੱਠੇ ਕਰਦੇ ਨੇ ਪਹਿਲਾਂ।
ਹਾਂ। ਚਲੋ ਠੀਕ ਆ ਜੀ, ਗੱਲਾਂ ਬਾਤਾਂ ਪਾਈ ਮਾਲਕ ਦੀ ਕਿਰਪਾ ਨਾਲ ਰੌਣਕ ਸੋਹਣੀ ਲੱਗੀ ਹੋਈ ਆ ਤੇ ਹੁਣ ਪੀਏ ਚਾਹ ਦਾ ਘੁੱਟ। ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।